ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵ ਹੈ। ਨਾਨਕ ਰਾਜ ਚਲਾਇਆ, ਕੀ ਗੁਰੂ ਨਾਨਕ ਸਾਹਿਬ ਜੀ ਨੇ ਰਾਜ ਕੀਤਾ ਹੈ? ਜੇਕਰ ਰਾਜ ਵੀ ਕੀਤਾ, ਉਹ ਕਿਹੜੇ ਰਾਜ ਦੀ ਗੱਲ ਹੋਈ ਹੈ? ਇਹ ਜੋ ਸ਼ਬਦ ਹੈ, ਇਹ ਆਦਿ ਗ੍ਰੰਥ ਦੀ ਬਾਣੀ ਦੇ ਵਿੱਚ ਰਾਮਕਲੀ ਕੀ ਵਾਰ ਦੇ ਵਿੱਚ ਆਇਆ ਹੈ। ਇਹ ਜੋ ਨਾਨਕ ਰਾਜ ਚਲਾਇਆ ਵਾਲੀ ਗੱਲ ਹੈ, ਗੁਰੂ ਨਾਨਕ ਸਾਹਿਬ ਜੀ ਨੇ ਧਰਮ ਦਾ ਰਾਜ ਚਲਾਇਆ ਹੈ, ਸੰਸਾਰੀ ਰਾਜ ਨਹੀਂ ਚਲਾਇਆ। ਸੰਸਾਰੀ ਤਾਂ ਰਾਜੇ ਬਹੁਤ ਹੋਏ ਹਨ। ਹਿੰਦੁਸਤਾਨ ਦੇ ਵਿੱਚ ਪਠਾਣ ਸੀ, ਪਠਾਣਾਂ ਤੋਂ ਬਾਅਦ ਬਾਬਰ ਚੜ੍ਹ ਕੇ ਆਇਆ ਹੈ। ਜੇਕਰ ਗੁਰੂ ਨਾਨਕ ਨੇ ਰਾਜ ਕਰਨਾ ਸੀ ਹਿੰਦੁਸਤਾਨ ਦੇ ਉੱਤੇ, ਉਹ ਤਾਂ ਫਿਰ ਬਾਬਰ ਨੂੰ ਮਾਰ ਸਕਦੇ ਸਨ, ਆਪਣੀ ਸ਼ਕਤੀ ਦੇ ਨਾਲ ਬਾਬਰ ਦਾ ਤਖਤਾ ਪੁੱਠਾ ਕਰ ਸਕਦੇ ਸਨ। ਪਰ ਗੁਰੂ ਨਾਨਕ ਸਾਹਿਬ ਨੇ ਰਾਜ ਦੀ ਗੱਲ ਨਹੀਂ ਕੀਤੀ ਤੇ ਨਾ ਗੁਰਬਾਣੀ ਕਹਿੰਦੀ ਹੈ ਕਿ ਸਿੱਖ ਰਾਜ ਕਰੇ। ਬਾਣੀ ਤਾਂ ਕਹਿੰਦੀ ਹੈ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਰਾਜ ਦੀ ਗੱਲ ਵੀ ਨਹੀਂ ਕੀਤੀ ਹੈ ਗੁਰੂ ਨੇ, ਸਿੱਖ ਨੂੰ ਰਾਜ ਨਹੀਂ ਕਰਨ ਦੇਣਾ ਹੈ। ਹੁਣ ਜੋ ਰਾਜ ਵਾਲੀ ਗੱਲ ਹੈ, ਇੱਥੇ ਜੋ ਨਾਨਕ ਰਾਜ ਚਲਾਇਆ ਆਇਆ ਹੈ, ਇਹ ਕਿਹੜਾ ਰਾਜ ਹੈ? ਗੁਰੂ ਨਾਨਕ ਸਾਹਿਬ ਨੇ ਜੋ ਧਰਮ ਦਾ ਰਾਜ ਹੈ, ਉਹ ਸਾਰੇ ਸੰਸਾਰ ਦੇ ਵਿੱਚ ਚਲਾਇਆ ਹੈ। ਹੁਣ ਦੁਨੀਆ ਦੇ ਵਿੱਚ ਪੰਜ ਹਜ਼ਾਰ ਤੋਂ ਵੀ ਵੱਧ ਧਰਮ ਹਨ। ਸਾਰੇ ਧਰਮਾਂ ਦੇ ਵਿੱਚ ਲੜਾਈ ਹੈ, ਸਾਰੇ ਧਰਮਾਂ ਦੇ ਵਿੱਚ ਕਲੇਸ਼ ਹੈ। ਹਿੰਦੁਸਤਾਨ ਦੇ ਵਿੱਚ ਹਿੰਦੂ ਮੁਸਲਮਾਨਾਂ ਦਾ ਝਗੜਾ ਹੈ। ਹਿੰਦੁਸਤਾਨ ਤੋਂ ਜੇਕਰ ਬਾਹਰ ਚਲੇ ਜਾਈਏ, ਉਹ ਜਿਹੜੇ ਮੁਸਲਮਾਨਾਂ ਦੇ ਦੇਸ਼ ਹਨ, ਸ਼ੀਆ ਸੁੰਨੀ ਦਾ ਰੌਲਾ ਹੈ, ਬੋਧੀਆਂ ਦਾ ਰੌਲਾ ਆਪਣੇ ਧਰਮ ਦੇ ਵਿੱਚ ਹੀ ਪੈ ਗਿਆ ਹੈ, ਸਿੱਖਾਂ ਦਾ ਵੀ ਰੌਲਾ ਪਿਆ ਹੈ। ਕੋਈ ਦਸਮ ਦੀ ਨਿੰਦਿਆ ਕਰਦਾ ਹੈ, ਕੋਈ ਨਿਹੰਗ ਸਿੰਘਾਂ ਨੂੰ ਮਾੜਾ ਬੋਲਦਾ ਹੈ, ਕੋਈ ਗੁਰਦੁਆਰਿਆਂ ਨੂੰ ਮਾੜਾ ਬੋਲੀ ਜਾਂਦਾ ਹੈ। ਸਿੱਖਾਂ ਦੇ ਵਿੱਚ ਵੀ ਕਲੇਸ਼ ਹੈ। ਜੋ ਝਗੜਾ ਗੁਰੂ ਨਾਨਕ ਸਾਹਿਬ ਨੇ ਮਿਟਾਇਆ ਸੀ, ਸਿੱਖਾਂ ਨੂੰ ਸੱਚ ਦਰੜਾਇਆ ਸੀ, ਇੱਕ ਸੱਚ ਬਾਰੇ ਦੱਸਿਆ ਸੀ ਤੇ ਧਰਮ ਦਾ ਮਾਰਗ ਦੱਸ ਕੇ ਸੱਚ ਦੀ ਜਿਹੜੀ ਨੀਂਹ ਰੱਖੀ ਸੀ, ਸਿੱਖ ਉਸ ਨੂੰ ਨਹੀਂ ਮੰਨਦੇ ਹੁਣ। ਜਿਵੇਂ ਪੰਡਤ ਨੇ ਵੇਦਾਂ ਨੂੰ ਛੱਡਿਆ ਹੈ, ਸਿਮਰਤੀਆਂ ਸ਼ਾਸਤਰ ਹੱਥ ਦੇ ਵਿੱਚ ਫੜ ਲਏ ਹਨ, ਇਵੇਂ ਹੀ ਅੱਜ ਦੇ ਸਿੱਖ ਨੇ ਆਦਿ ਦੀ ਤੇ ਦਸਮ ਦੀ ਬਾਣੀ ਨੂੰ ਛੱਡ ਦਿੱਤਾ ਹੈ ਤੇ ਇਹ ਵੀ ਬਾਹਮਣਾਂ ਦੀ ਤਰ੍ਹਾਂ ਸਿਮਰਤੀਆਂ ਸ਼ਾਸਤਰ ਫੜ ਕੇ ਬੈਠ ਗਏ ਹਨ। ਹੁਣ ਇਹ ਜੋ ਸ਼ਬਦ ਹੈ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵ ਹੈ। ਗੁਰੂ ਨਾਨਕ ਸਾਹਿਬ ਨੇ ਜੋ ਧਰਮ ਦਾ ਮਾਰਗ ਹੈ, ਜੋ ਧਰਮ ਦਾ ਰਾਜ ਹੈ, ਉਸ ਨੂੰ ਚਲਾਇਆ ਹੈ। ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਆਪਣੇ ਘਰ-ਬਾਰ ਨੂੰ ਛੱਡਿਆ ਹੈ, ਜਦੋਂ ਚਾਰ ਉਦਾਸੀਆਂ ਕੀਤੀਆਂ ਹਨ, ਕਦੇ ਗੁਰੂ ਨਾਨਕ ਸਾਹਿਬ ਜੀ ਮੱਕੇ ਜਾਂਦੇ ਹਨ, ਕਦੀ ਕਾਸ਼ੀ ਦੇ ਵਿੱਚ ਜਾਂਦੇ ਹਨ, ਕਦੀ ਭਗਤਾਂ ਨੂੰ ਜਾ ਕੇ ਮਿਲਦੇ ਹਨ।
ਚੱਕਰਵਰਤੀ ਰਹਿ ਕੇ ਧਰਮ ਦਾ ਜੋ ਸੱਚ ਹੈ ਉਸ ਦਾ ਪ੍ਰਚਾਰ ਕੀਤਾ ਹੈ। ਧਰਮ ਦਾ ਮਾਰਗ ਗੁਰੂ ਨਾਨਕ ਸਾਹਿਬ ਜੀ ਨੇ ਚਲਾਇਆ ਹੈ। ਇਹ ਜੋ ਰਾਜ ਦੂਆ ਸੰਸਾਰੀ ਰਾਜ ਹੈ, ਇਹ ਗੁਰੂ ਨਾਨਕ ਸਾਹਿਬ ਨੇ ਨਹੀਂ ਕੀਤਾ ਹੈ। ਨਾ ਹੀ ਕਦੇ ਗੁਰਬਾਣੀ ਇਹ ਰਾਜ ਕਰਨ ਨੂੰ ਕਹਿੰਦੀ ਹੈ, ਕਿਉਂਕਿ ਬਾਣੀ ਦਾ ਆਪ ਕਹਿੰਦੀ ਹੈ ਕੂੜ ਰਾਜਾ ਕੂੜ ਪਰਜਾ ਤੇ ਕੂੜ ਸਭ ਸੰਸਾਰ, ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ। ਇਹੋ ਜਿਹੇ ਰਾਜ ਨੂੰ ਕੀ ਕਰਨਾ ਹੈ ਜਿੱਥੇ ਮਾਨਵਤਵਾਦ ਦਾ ਸਿਰ ਵੱਢਿਆ ਜਾਂਦਾ ਹੈ, ਜਿੱਥੇ ਸੱਚ ਨੂੰ ਲੁਕੋਇਆ ਜਾਂਦਾ ਹੈ, ਜਿਸ ਰਾਜ ਦੇ ਵਿੱਚ ਸੱਚ ਦੀ ਆਵਾਜ਼ ਨੂੰ ਦੱਬਿਆ ਜਾਂਦਾ ਹੈ, ਜਿਸ ਰਾਜ ਦੇ ਵਿੱਚ ਝੂਠੇ ਲੋਕ ਸੱਚ ਨੂੰ ਦੱਬ ਕੇ ਆਪਣੀ ਚੌਧਰ ਚਲਾਉਂਦੇ ਹਨ, ਜਿਸ ਰਾਜ ਦੇ ਵਿੱਚ ਧਰਮ ਦੀ ਗੱਲ ਨੂੰ ਛੱਡ ਕੇ ਅਧਰਮ ਨੂੰ ਅਪਣਾਇਆ ਜਾਂਦਾ ਹੈ, ਜਿਸ ਰਾਜ ਦੇ ਵਿੱਚ ਲੋਕਾਂ ਨੂੰ ਮਾਰਿਆ ਜਾਂਦਾ ਹੈ ਸੱਚ ਬੋਲਣ ਤੇ, ਜਿਸ ਰਾਜ ਦੇ ਵਿੱਚ ਜਿਹੜੇ ਲੋਕ ਝੂਠ ਬੋਲਦੇ ਹਨ ਉਹਨਾਂ ਨੂੰ ਪ੍ਰਧਾਨਤਾ ਦਿੱਤੀ ਜਾਂਦੀ ਹੈ, ਜਿਸ ਰਾਜ ਦੇ ਵਿੱਚ ਖੋਟਿਆਂ ਨੂੰ ਚੰਗਾ ਆਖਿਆ ਜਾਂਦਾ ਹੈ ਤੇ ਚੰਗਿਆਂ ਨੂੰ ਖੋਟਾ ਆਖਿਆ ਜਾਂਦਾ ਹੈ, ਉਹ ਜਿਹੜਾ ਧਰਮ ਹੈ ਉਸ ਨੂੰ ਗੁਰਬਾਣੀ ਅਧਰਮ ਕਹਿੰਦੀ ਹੈ। ਹੁਣ ਹਿੰਦੁਸਤਾਨ ਦੇ ਵਿੱਚ ਜਿਹੜੇ ਧਰਮਾਂ ਦੇ ਰੌਲੇ ਹਨ, ਬਾਣੀ ਆਖਦੀ ਹੈ ਹਿੰਦੂ ਅੰਨ੍ਹਾ ਤੁਰਕੂ ਕਾਣਾ। ਹਿੰਦੁਸਤਾਨ ਦੇ ਵਿੱਚ ਜਿਹੜਾ ਹਿੰਦੂਆਂ ਦਾ ਅਤੇ ਮੁਸਲਮਾਨਾਂ ਦਾ ਰੌਲਾ ਹੈ, ਹੁਣ ਬਾਣੀ ਕਿਹੜੇ ਹਿੰਦੂ ਨੂੰ ਅੰਨ੍ਹਾ ਬੋਲ ਰਹੀ ਹੈ, ਕਿਹੜੇ ਤੁਰਕ ਨੂੰ ਅੰਨ੍ਹਾ ਬੋਲ ਰਹੀ ਹੈ? ਜਿਸ ਨੇ ਵੇਦਾਂ ਨੂੰ ਪੜ੍ਹਨਾ ਛੱਡ ਦਿੱਤਾ ਹੈ, ਸਿਮਰਤੀਆਂ ਸ਼ਾਸਤਰਾਂ ਜਦੋਂ ਹੱਥ ਦੇ ਵਿੱਚ ਫੜੀਆਂ ਹਨ ਤੇ ਹਿੰਦੁਸਤਾਨ ਦੇ ਵਿੱਚ ਰੂਲ ਐਂਡ ਡਿਵਾਈਡ ਜਿਹੜੀ ਵਰਣ ਵੰਡ ਹੈ, ਉਹ ਜਦੋਂ ਹਿੰਦੁਸਤਾਨ ਦੇ ਵਿੱਚ ਬਾਹਮਣਾਂ ਨੇ ਫੁੱਟ ਪਾਇਆ ਹੈ, ਉਸ ਨੂੰ ਹਿੰਦੂ ਕਿਹਾ ਹੈ। ਜਿਸ ਨੇ ਵੇਦਾਂ ਨੂੰ ਛੱਡਿਆ ਉਹ ਹਿੰਦੂ ਹੈ। ਤੁਰਕੂ ਕਾਣਾ, ਮੁਸਲਮਾਨ ਨਹੀਂ ਆਖਿਆ, ਤੁਰਕੂ ਆਖਿਆ ਹੈ। ਜਿਸ ਨੇ ਵੇਦ ਛੱਡੇ ਹਨ ਉਹ ਹਿੰਦੂ ਹਨ, ਜਿਨ੍ਹਾਂ ਨੇ ਵਰਣ ਵੰਡ ਨੂੰ ਬਣਾਇਆ ਹੈ ਉਹ ਹਿੰਦੂ ਹਨ। ਬਾਹਮਣ ਆਖਦੇ ਹਨ, ਕਹਿੰਦੇ ਜਿਹੜਾ ਸ਼ੂਦਰ ਹੈ ਇਸ ਨੂੰ ਕਦੀ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੋ ਸਕਦੀ। ਜਿਹੜੇ ਵੈਸ਼ ਹਨ ਇਹ ਖੇਤੀ ਹੀ ਕਰਨ, ਬਾਹਮਣਾਂ ਦੇ ਕੋਲ ਵੀ ਨਾ ਆਉਣ। ਸਭ ਤੋਂ ਵੱਧ ਜੇਕਰ ਹਿੰਦੁਸਤਾਨ ਤੇ ਪਾਪ ਹੋਏ ਹਨ ਹਿੰਦੁਸਤਾਨ ਦੇ ਹੀ ਲੋਕਾਂ ਦੇ ਨਾਲ, ਉਹ ਆਪਣਿਆਂ ਨੇ ਹੀ ਕੀਤੇ ਹਨ। ਜੇਕਰ ਸ਼ੂਦਰ ਗੀਤਾ ਨੂੰ ਸੁਣ ਲੈਂਦਾ ਹੈ, ਰਮਾਇਣ ਨੂੰ ਸੁਣ ਲੈਂਦਾ ਹੈ, ਇਹ ਰਮਾਇਣ ਤਾਂ ਤੁਲਸੀ ਦਾਸ ਦੀ ਹੈ। ਇੱਕ ਜਿਹੜੀ ਰਮਾਇਣ ਹੈ ਉਹ ਰਿਸ਼ੀ ਵਾਲਮੀਕੀ ਦੀ ਹੈ। ਹਿੰਦੁਸਤਾਨ ਦੇ ਵਿੱਚ ਵਾਲਮੀਕੀ ਰਿਸ਼ੀ ਦੀ ਜਿਹੜੀ ਰਮਾਇਣ ਹੈ ਉਸ ਨੂੰ ਛੱਡ ਕੇ ਤੁਲਸੀਦਾਸ ਦੀ ਰਮਾਇਣ ਦਾ ਪ੍ਰਚਾਰ ਕੀਤਾ ਜਾਂਦਾ ਹੈ, ਕਿਉਂਕਿ ਜਿਹੜੇ ਬਾਲ ਰਿਸ਼ੀ ਵਾਲਮੀਕੀ ਜੀ ਦੀ ਰਮਾਇਣ ਦਾ ਰਾਮ ਹੈ ਉਹ ਪਰਮੇਸ਼ਰ ਹੈ, ਜਿਹੜਾ ਘਟ ਘਟ ਦੇ ਵਿੱਚ ਹੈ, ਜਿਹੜਾ ਸਭੇ ਘਟ ਰਾਮ ਬੋਲੇ, ਜਿਹੜਾ ਸਾਰਿਆਂ ਦੇ ਵਿੱਚ ਜਲ ਥਲ ਦੇ ਵਿੱਚ ਹਰ ਪਾਸੇ ਜਿਹੜਾ ਪਰਮੇਸ਼ਰ ਰਾਮ ਬਣ ਕੇ ਬੋਲਦਾ ਹੈ। ਤੁਲਸੀਦਾਸ ਦੀ ਜਿਹੜਾ ਰਮਾਇਣ ਦਾ ਰਾਮ ਹੈ ਉਹ ਅਯੋਧਿਆ ਵਾਲੇ ਰਾਮਚੰਦਰ ਹਨ।
ਜੇਕਰ ਸ਼ੂਦਰ, ਇਹ ਜੋ ਕਥਾ ਹੈ ਰਮਾਇਣ ਦੀ, ਉਹ ਦਸਵੇਂ ਪਾਤਸ਼ਾਹ ਵੀ ਦੱਸਦੇ ਹਨ, ਰਾਮ ਕਥਾ ਜੁਗ ਜੁਗ ਟਲ ਸਭ ਕੋਈ ਭਾਖਤ ਨੇਤ, ਸੁਰਗ ਵਾਸ ਰਘੁਵਰ ਕਰਾ ਸਗਰੀ ਪੁਰੀ ਸਮੇਤ। ਅਯੋਧਿਆ ਵਾਲੇ ਰਾਮ ਦੀ ਜਿਹੜੀ ਕਥਾ ਸੁਣਦਾ ਹੈ, ਰਮਾਇਣ ਨੂੰ ਪੜ੍ਹਦਾ ਹੈ, ਠੀਕ ਹੈ, ਸੁਰਗ ਦੇ ਵਿੱਚ ਚਲਿਆ ਜਾਊਗਾ। ਸੁਰਗ ਦੇ ਵਿੱਚ ਉਹ ਆਤਮਾ ਜਾ ਕੇ ਸੁੱਖ ਲੈ ਲਵੇਗੀ। ਉਹ ਜਦੋਂ ਸੁਰਗ ਦਾ ਸਮਾਂ ਉਸਦਾ ਪੂਰਾ ਹੋਵੇਗਾ, ਧਰਤੀ ਤੇ ਫੇਰ ਵੀ ਤਾਂ ਆਉਣਾ ਪਵੇਗਾ। ਜੰਮਣ ਮਰਨਾ ਨਹੀਂ ਕੱਟਿਆ ਗਿਆ ਫੇਰ ਵੀ ਰਮਾਇਣ ਪੜ੍ਹ ਕੇ। ਇਹ ਜੰਮਣ ਮਰਨਾ ਕੌਣ ਕੱਟੇਗਾ? ਜਦੋਂ ਜਦੋਂ ਸ਼ੂਦਰਾਂ ਨੇ ਰਮਾਇਣ ਨੂੰ ਸੁਣਿਆ ਹੈ, ਬਾਹਮਣਾਂ ਨੇ ਕੀ ਕੀਤਾ? ਸਿੱਕਾ ਢਾਲ ਕੇ ਉਹਨਾਂ ਦੇ ਕੰਨ ਦੇ ਵਿੱਚ ਪਾ ਦਿੱਤਾ, ਅੱਖਾਂ ਤੋਂ ਅੰਨ੍ਹੇ ਕਰ ਦਿੱਤੇ ਗਏ, ਕੰਨਾਂ ਤੋਂ ਬੋਲੇ, ਜੀਭ ਵੱਢ ਦਿੰਦੇ ਸਨ, ਕਿਉਂਕਿ ਉਹਨਾਂ ਨੇ ਰਮਾਇਣ ਨੂੰ ਸੁਣਿਆ ਹੈ ਤੇ ਬਾਹਮਣਾਂ ਨੇ ਰਮਾਇਣ ਦਾ ਹੀ ਪ੍ਰਚਾਰ ਕੀਤਾ, ਸਿਮਰਤੀਆਂ ਸ਼ਾਸਤਰਾਂ ਦਾ, ਵੇਦਾਂ ਨੂੰ ਛੱਡ ਦਿੱਤਾ। ਜੋ ਸਿਮਰਤ ਸ਼ਾਸਤਰ ਹਨ, ਸਿਮਰਤ ਸ਼ਾਸਤਰ ਪੁੰਨ ਪਾਪ ਉਚਾਰਦੇ ਤੱਤੇ ਸਾਰ ਨਾ ਜਾਣੀ। ਸਿਮਰਤੀਆਂ ਸ਼ਾਸਤਰ ਬਣਾ ਕੇ ਬਾਹਮਣਾਂ ਨੇ ਹਿੰਦੁਸਤਾਨ 'ਚ ਇਹੋ ਜਿਹਾ ਪਖੰਡ ਤੋਰਿਆ, ਲੋਕਾਂ ਨੂੰ ਪਾਪ ਅਤੇ ਪੁੰਨ ਦੇ ਵਿੱਚ ਉਲਝਾ ਦਿੱਤਾ। ਇਹ ਵਸਤੂ ਬਾਹਮਣ ਨੂੰ ਦਾਨ ਕਰ ਦੇ, ਤੈਨੂੰ ਇਹ ਪਾਪ ਨਹੀਂ ਲੱਗੇਗਾ, ਤੈਨੂੰ ਪੁੰਨ ਲੱਗੇਗਾ। ਜੇਕਰ ਤੂੰ ਐਵੇਂ ਕਰੇਗਾ ਤੇ ਤੈਨੂੰ ਪਾਪ ਲੱਗ ਜਾਵੇਗਾ। ਲੋਕਾਂ ਨੂੰ ਭਰਮ ਦੇ ਵਿੱਚ ਫਸਾਇਆ, ਲੋਕਾਂ ਨੂੰ ਧਰਮ ਦਾ ਡਰ ਦੇ ਕੇ ਆਪਣੀ ਜਿਹੜੀ ਦੁਕਾਨਦਾਰੀ ਹੈ ਉਹ ਬਾਹਮਣ ਨੇ ਬੜੇ ਚੰਗੇ ਤਰੀਕੇ ਦੇ ਨਾਲ ਚਲਾਈ। ਜਿਨ੍ਹਾਂ ਨੇ ਵੇਦ ਨੂੰ ਛੱਡਿਆ ਹੈ, ਸਿਮਰਤੀਆਂ ਸ਼ਾਸਤਰਾਂ ਦੇ ਵਿੱਚ ਉਲਝੇ ਹਨ, ਵਰਣ ਵਿਵਸਥਾ ਦੇ ਵਿੱਚ ਜਿਹੜੇ ਯਕੀਨ ਰੱਖਦੇ ਹਨ ਉਹ ਹਿੰਦੂ ਹਨ, ਇਹ ਉਹ ਅੰਨ੍ਹੇ ਹਨ। ਇਹ ਨਹੀਂ ਕਿ ਇਹ ਅੱਖਾਂ ਤੋਂ ਅੰਨ੍ਹੇ ਹਨ, ਉਹ ਜਿਹੜੀਆਂ ਅੰਦਰਲੀ ਅੱਖਾਂ ਹਨ, ਜਿਹੜੀ ਸੱਚ ਦੀਆਂ, ਜਿਹੜੀ ਧਰਮ ਦੀਆਂ ਅੱਖਾਂ ਹਨ, ਉੱਥੋਂ ਅੰਨ੍ਹੇ ਹਨ ਉਹ। ਤੇ ਤੁਰਕੂ ਕਾਣਾ, ਹੁਣ ਇੱਥੇ ਮੁਸਲਮਾਨ ਨਹੀਂ ਆਖਿਆ ਹੈ, ਤੁਰਕੂ ਆਖਿਆ ਹੈ। ਜਿਸ ਨੇ ਕੁਰਾਨ ਨੂੰ ਛੱਡ ਦਿੱਤਾ ਹੈ, ਜਿਸ ਨੇ ਪੈਗੰਬਰ ਮੁਹੰਮਦ ਦੀ ਦੱਸੇ ਹੋਏ ਰਾਹ ਤੇ ਤੁਰਨਾ ਛੱਡ ਦਿੱਤਾ ਹੈ, ਉਹ ਤੁਰਕੂ ਹੈ ਤੇ ਉਸਨੇ ਤੁਰਕੂ ਹੀ ਰਹਿਣਾ ਹੈ। ਕਿਉਂਕਿ ਜਿਵੇਂ ਬਾਹਮਣਾਂ ਨੇ ਇਹ ਚਾਰ ਵਰਣ ਵਿਵਸਥਾ ਬਣਾ ਕੇ ਝਗੜਾ ਪਾਇਆ ਹੈ, ਇਵੇਂ ਹੀ ਮੁਸਲਮਾਨਾਂ ਦੇ ਵਿੱਚ ਵੀ ਵਰਣ ਵਿਵਸਥਾ ਹੈ, ਉਹ ਸ਼ੀਆ ਅਤੇ ਸੁੰਨੀ ਦੀ ਹੈ। ਉਸ ਦੇ ਵਿੱਚ ਸ਼ੇਖ ਆ ਜਾਂਦੇ ਹਨ, ਮਸਾਇਖ ਆ ਜਾਂਦੇ ਹਨ। ਇਵੇਂ ਹੀ ਮੁਸਲਮਾਨਾਂ ਨੇ ਵੀ ਇਹ ਵਰਣ ਵਿਵਸਥਾ ਬਣਾ ਕੇ ਆਪਣੇ ਦੇ ਵਿੱਚ ਇਹ ਰੌਲਾ ਪਾਇਆ ਹੈ। ਹਿੰਦੁਸਤਾਨ ਤੇ ਆ ਕੇ ਲੋਕਾਂ ਨੂੰ ਵੱਢਾ ਟੁਕੀ ਕਰਨ ਲੱਗ ਪਏ। ਉਹ ਫਿਰ ਅਧਰਮ ਦਾ ਮਾਰਗ ਮੁਸਲਮਾਨਾਂ ਨੇ ਅਪਣਾਇਆ ਤੇ ਬਾਣੀ 'ਚ ਲਿਖਿਆ, ਹਿੰਦੂ ਅੰਨਾ ਤੁਰਕੂ ਕਾਣਾ। ਰਾਜ ਹਿੰਦੂਆਂ ਨੇ ਵੀ ਕੀਤਾ ਹੈ ਤੇ ਰਾਜ ਮੁਸਲਮਾਨਾਂ ਨੇ ਵੀ ਕੀਤਾ ਹੈ। ਬਾਣੀ ਦੇ ਰਾਜ ਨੂੰ ਕੂੜ ਕਿਹਾ ਹੈ। ਇੱਥੇ ਜਿਹੜੀ ਗੱਲ ਆਈ ਹੈ ਨਾਨਕ ਰਾਜ ਚਲਾਇਆ, ਗੁਰੂ ਨਾਨਕ ਸਾਹਿਬ ਨੇ ਇਸ ਗੱਲ ਦਾ ਵਿਰੋਧ ਕੀਤਾ ਹੈ ਜੋ ਬਾਹਮਣਾਂ ਦੀ ਇਹ ਵਰਣਮਤ ਹੈ ਤੇ ਮੁਸਲਮਾਨਾਂ ਦੀ ਇਹ ਜਿਹੜੀ ਗੱਲਾਂ ਹੈ, ਇਹਨਾਂ ਦਾ ਵੀ ਗੁਰੂ ਨਾਨਕ ਨੇ ਡਟ ਕੇ ਵਿਰੋਧ ਕੀਤਾ ਹੈ।
ਤੇ ਭਗਤ ਕਬੀਰ, ਜਿੰਨੇ ਵੀ ਭਗਤ ਸਾਹਿਬਾਨ ਹੋਏ ਹਨ, ਸਾਰਿਆਂ ਨੇ ਡਟ ਕੇ ਵਿਰੋਧ ਕੀਤਾ ਹੈ। ਨਾਨਕ ਨੇ ਜਿਹੜਾ ਧਰਮ ਚਲਾਇਆ ਹੈ ਉਹ ਮਾਨਵਵਾਦ ਦਾ ਹੈ, ਹਿਊਮੈਨਿਟੀ ਦਾ ਧਰਮ ਹੈ, ਜਿਹੜਾ ਸਾਰਿਆਂ ਨੂੰ ਪ੍ਰੇਮ ਕਰਨਾ ਸਿਖਾਉਂਦਾ ਹੈ, ਜੋ ਕਿਸੇ ਦਾ ਧਰਮ ਨਹੀਂ ਵੇਖਦਾ ਹੈ, ਕਿਸੇ ਦਾ ਵਰਣ ਨਹੀਂ ਦੇਖਦਾ ਹੈ, ਕਿਸੇ ਦਾ ਰੰਗ ਨਹੀਂ ਦੇਖਦਾ ਹੈ, ਨਾ ਕਿਸੇ ਦੇ ਲਿੰਗ ਨੂੰ ਦੇਖਦਾ ਹੈ। ਉਹ ਜੋ ਮਾਨਵਤਾ ਦਾ ਧਰਮ ਹੈ, ਉਹ ਸਾਰਿਆਂ ਨੂੰ ਪ੍ਰੇਮ ਕਰਨਾ ਸਿਖਾਉਂਦਾ ਹੈ। ਜੋ ਗੁਰੂ ਨਾਨਕ ਨੇ ਧਰਮ ਚਲਾਇਆ ਹੈ ਉਹ ਸਾਰਿਆਂ ਨੂੰ ਇੱਕ ਕਰਨ ਵਾਲਾ ਹੈ ਕਿ ਮੈਂ ਇਸ ਸੰਸਾਰ ਤੇ ਕਿਉਂ ਆਇਆ ਹਾਂ, ਯਾ ਜਗ ਮਹਿ ਏਕੇ ਕੋ ਆਇਆ। ਸਾਰਿਆਂ ਨੂੰ ਇੱਕ ਕਰਨ ਦੇ ਲਈ, ਸਾਰਿਆਂ ਨੂੰ ਪ੍ਰੇਮ ਕਰਨ ਦੇ ਲਈ ਇਸ ਮੈਂ ਧਰਤੀ ਉੱਤੇ ਆਇਆ ਹਾਂ। ਤਾਂ ਇਹ ਜੋ ਸ਼ਬਦ ਹੈ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵ ਹੈ, ਤੇ ਗੁਰੂ ਨਾਨਕ ਸਾਹਿਬ ਨੇ ਜਿਹੜਾ ਸੱਚਾ ਧਰਮ ਹੈ ਮਾਨਵਵਾਦ ਦਾ, ਜੋ ਸਾਰਿਆਂ ਨੂੰ ਪ੍ਰੇਮ ਕਰਨਾ ਸਿਖਾਉਂਦਾ ਹੈ, ਜੋ ਵਰਣ ਵੰਡ ਤੇ ਭਰੋਸਾ ਨਹੀਂ ਰੱਖਦਾ ਹੈ, ਨਾ ਹੀ ਉਹ ਜੋ ਧਰਮ ਹੈ ਉਹ ਲਿੰਗ ਜਾਤੀਆਂ ਉੱਤੇ ਭਰੋਸਾ ਰੱਖਦਾ ਹੈ, ਉਹ ਮਾਨਵਤਾ ਦਾ ਧਰਮ ਚਲਾਉਣ ਦੇ ਲਈ ਗੁਰੂ ਨਾਨਕ ਸਾਹਿਬ ਨੇ ਸ਼ਬਦ ਉਚਾਰਿਆ ਹੈ। ਮਾਨਵ ਦਾ ਜੋ ਹਿਊਮੈਨਿਟੀ ਦਾ ਧਰਮ ਹੈ ਉਹ ਗੁਰੂ ਨਾਨਕ ਨੇ ਚਲਾਇਆ ਹੈ ਅਤੇ ਜਿਹੜੀ ਸੱਚ ਦੀ ਨੀਂਹ ਹੈ ਉਹ ਰੱਖੀ ਹੈ। ਸੱਚ ਦੀ ਨੀਂਹ ਦੇ ਉੱਤੇ ਹੀ ਧਰਮ ਦਾ ਮਹਿਲ ਟਿਕੇਗਾ। ਜੇਕਰ ਨੀਂਹ ਸੱਚ ਦੀ ਹੈ, ਉਹ ਨੀਂਹ ਸੱਚ ਦੀ ਰੱਖ ਕੇ ਉਸ ਉੱਤੇ ਹਿਊਮੈਨਿਟੀ ਮਾਨਵਤਾਵਾਦ ਦਾ ਉਹ ਗੁਰੂ ਨਾਨਕ ਨੇ ਧਰਮ ਦਾ ਮਹਿਲ ਖੜਾ ਕੀਤਾ ਹੈ। ਉਹ ਨਾ ਤੇ ਕਦੇ ਨੀਂਹ ਢਹਿੰਦੀ ਹੈ, ਉਹ ਨਾ ਹੀ ਕਦੇ ਮਹਿਲ ਢਹਿੰਦਾ ਹੈ। ਸੰਸਾਰੀ ਮਹਿਲ ਤਾਂ ਅਸੀਂ ਪਾ ਲਏ ਹਨ, ਛੱਤਾਂ ਪਾ ਕੇ ਬੜੇ ਬੜੇ ਮਕਾਨ ਪਾਏ ਹਨ, ਉਹ ਜਿਹੜਾ ਮਹਿਲ ਹੈ ਉਹ ਮਨ ਦੇ ਅੰਦਰ ਵਾਲਾ ਹੈ। ਸੱਚ ਦੀ ਨੀਂਹ ਹੈ ਤੇ ਮਾਨਵਤਾਵਾਦ ਦੇ ਧਰਮ ਦਾ ਰਾਜ ਹੈ।
ਅੱਜ ਕਿਆ ਪੱਲੇ ਰਹਿ ਗਿਆ ਤੁਹਾਡੇ? ਜਿਹੜਾ ਬਾਣਾ ਦਿੱਤਾ ਉਹ ਵੀ ਛੱਡਿਆ, ਜਿਹੜੀ ਬਾਣੀ ਦਿੱਤੀ ਉਹ ਵੀ ਛੱਡ ਦਿੱਤੀ, ਜਿਹੜੀ ਜਾਤਾਂ ਪਾਤਾਂ ਚੋਂ ਕੱਢ ਕੇ ਜਾਤ ਪਾਤ ਮਿਟਾ ਕੇ ਇੱਕ ਖਾਲਸਾ ਪੰਥ ਕੀਤਾ, ਉਹ ਫਿਰ ਜਾਤਾਂ ਪਾਤਾਂ ਦੇ ਰੌਲੇ ਛੇੜ ਲਏ, ਬਣਾ ਲਏ ਜਾਤਾਂ ਪਾਤਾਂ ਦੇ ਨਾਂ 'ਤੇ ਗੁਰਦੁਆਰੇ। ਗੁਰੂ ਗ੍ਰੰਥ ਨੂੰ ਵੀ ਛੱਡ ਦਿੱਤਾ, ਪੰਥ ਨੂੰ ਵੀ ਛੱਡ ਦਿੱਤਾ, ਰਹਿ ਕੀ ਪੱਲੇ ਗਿਆ?